ਇਸ ਵਕਤ ਭਾਰਤ ਦੇ ਵਿੱਚ ਇੱਕ ਮੁੱਦਾ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਕਿ ਜਿਹੜੇ GST ਦੇ ਵਿੱਚ ਬਹੁਤ ਵੱਡੇ ਵੱਡੇ ਸਲੈਬ ਸੀ, ਅੱਜ ਕੇਂਦਰ ਸਰਕਾਰ ਦੇ ਵੱਲੋਂ ਘੱਟ ਕੀਤੇ ਗਏ ਨੇ, ਜਾਣੀ ਕਿ ਕੱਲ੍ਹ ਨੂੰ 22 ਸਤੰਬਰ ਤੋਂ ਨਵੇਂ ਸਲੈਬ ਲਾਗੂ ਹੋ ਜਾਣੇ ਨੇ, ਜਿਸ ਦੇ ਵਿੱਚ ਆਮ ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ ਫਾਇਦਾ ਹੋਣ ਵਾਲਾ। ਇਸ ਤਰੀਕੇ ਦੀਆਂ ਖਬਰਾਂ ਤੁਸੀਂ ਵੀ ਸੁਣੀਆਂ ਹੋਣਗੀਆਂ, ਚਾਰੇ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਵੀ, ਮੀਡੀਆ ਦੇ ਵਿੱਚ ਵੀ ਜਿਹੜਾ ਸੁਰਖੀਆਂ ਦੇ ਵਿੱਚ ਨਸ਼ਰ ਹੋਈਆਂ ਨੇ। ਪਰ ਅਸਲ ਦੇ ਵਿੱਚ ਕਿਹੜੀਆਂ ਵਸਤੂਆਂ ਦੇ ਉੱਪਰ ਕਿੰਨਾ ਕੁ ਸਲੈਬ ਘਟਣ ਵਾਲਾ, ਕਿੰਨਾ ਕੁ ਫਰਕ ਪੈਣ ਵਾਲਾ, ਆਮ ਲੋਕਾਂ ਨੂੰ ਜਿਹੜੀ ਰੋਜ਼ਾਨਾ ਦੀ ਡੇਲੀ ਦੀ ਵਸਤੂ ਲੈਣੀ ਆ, ਉਸ ਦੇ ਵਿੱਚ ਘਰ ਦੀ ਜਿਹੜੀ ਰੋਜ਼ਾਨਾ ਦੇ ਖਰਚੇ ਨੇ ਉਹਨਾਂ ਦੇ ਵਿੱਚ ਕਿੰਨਾ ਕੁ ਫਰਕ ਪੈਣ ਵਾਲਾ, ਆਮ ਕਾਰ ਤੋਂ ਲੈ ਕੇ ਲਗਜ਼ਰੀ ਕਾਰ ਦੇ ਵਿੱਚ GST ਦਾ ਕਿੰਨਾ ਕੁ ਪ੍ਰਭਾਵ ਰਹਿਣ ਵਾਲਾ, ਜਿਹੜੇ ਖੇਤੀਬਾੜੀ ਨਾਲ ਜੁੜੇ ਸੰਦ ਨੇ ਉਹਨਾਂ ਦੇ ਵਿੱਚ ਕਿਸ ਤਰੀਕੇ ਦਾ ਪ੍ਰਭਾਵ ਰਹਿਣ ਵਾਲਾ, ਕੱਲੀ ਕੱਲੀ ਚੀਜ਼ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਇਸ ਪੈਕੇਜ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ ਕਿ ਇਸ ਨੂੰ 18% ਤੋਂ ਘੱਟ ਕੇ 12 ਤੇ ਆਉਣਾ, ਕਿਸ ਨੇ 12 ਤੋਂ ਘੱਟ ਕੇ 5 ਤੇ ਆਉਣਾ, ਕਿਸ ਨੇ 28 ਤੋਂ ਘੱਟ ਕੇ 12 ਤੇ ਆਉਣਾ, ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਦਰਅਸਲ ਭਾਰਤ ਸਰਕਾਰ ਨੇ 2017 ਦੇ ਵਿੱਚ GST services ਜਿਹੜਾ, ਜਿਸ ਦੇ ਵਿੱਚ ਗੁੱਡਸ ਐਂਡ ਸਰਵਿਸ ਟੈਕਸ ਆ ਜਿਹੜਾ ਉਹ ਲਾਗੂ ਕੀਤਾ ਗਿਆ ਸੀ, ਉਸ ਸਮੇਂ ਚਾਰ ਮੁੱਖ ਸਲੈਬਾਂ ਦੇ ਵਿੱਚ ਵੰਡਿਆ ਗਿਆ ਸੀ, ਜਿਸ ਦੇ ਵਿੱਚ 5%, 12%, 18 ਅਤੇ 28%। ਇਸ ਦੇ ਵਿੱਚ ਕੁਝ ਵਸਤੂਆਂ ਨੇ ਜਿਹੜੀਆਂ ਉਹ ਰੱਖੀਆਂ ਗਈਆਂ ਸੀ ਤੇ ਉਸ ਤੋਂ ਬਾਅਦ ਘੱਟ ਟੈਕਸ ਤੇ ਉਸ ਤੋਂ ਵੀ ਅਗਲੀਆਂ ਗੱਲ ਜਿਹੜੀਆਂ ਲਗਜ਼ਰੀ ਵਸਤੂਆਂ ਨੇ ਉਹਨਾਂ ਨੂੰ ਸਭ ਤੋਂ ਵੱਧ ਟੈਕਸ, ਜਿਸ ਦੇ ਵਿੱਚ ਕਿ 28% ਦੇ ਵਿੱਚ ਰੱਖਿਆ ਗਿਆ ਸੀ। ਲੋਕ ਲੰਬੇ ਸਮੇਂ ਤੋਂ ਇਹ ਕਹਿ ਰਹੇ ਸੀ ਕਿ ਆਮ ਜਿਹੜੀਆਂ ਰੋਜ਼ਾਨਾ ਦੀਆਂ ਵਸਤੂਆਂ ਨੇ, ਜਿਸ ਦੇ ਵਿੱਚ ਗੁੱਡਸ ਐਂਡ ਸਰਵਿਸਿਜ਼ ਟੈਕਸ ਦੇ ਵਿੱਚ ਆਉਂਦੀਆਂ ਨੇ, ਉਹਨਾਂ ਦੇ ਉੱਪਰ ਬਹੁਤ ਵੱਡੇ ਪੱਧਰ ਤੇ ਟੈਕਸ ਲੱਗਦਾ, ਜਿਸ ਦੇ ਨਾਲ ਮੱਧ ਵਰਗੀ ਪਰਿਵਾਰਾਂ ਨੂੰ ਬਹੁਤ ਵੱਡਾ ਇੱਕ ਜੇਬ ਦੇ ਉੱਪਰ ਬੋਝ ਪੈਂਦਾ ਨਜ਼ਰ ਆਇਆ। ਪਰ 2025 ਦੇ ਵਿੱਚ ਇਸ ਦੇ ਵਿੱਚ GST ਢਾਂਚੇ ਦੇ ਵਿੱਚ ਨਵੀਂ ਸੋਧ ਕੀਤੀ ਗਈ ਹੈ। 56ਵੀਂ ਵੀ ਜਿਹੜੀ GST council ਦੀ ਮੀਟਿੰਗ ਤੋਂ ਬਾਅਦ ਸਤੰਬਰ 2025 ਦੇ ਵਿੱਚ ਕੇਂਦਰ ਸਰਕਾਰ ਨੇ ਵੱਡਾ ਫੈਸਲਾ ਲਿਆ, ਜਿਸ ਦੇ ਵਿੱਚ ਹੁਣ ਸਲੈਬ ਘਟਾ ਕੇ ਮੁੱਖ ਤੌਰ ਤੇ ਜਾਂ ਤਾਂ 0% ਕਰਤਾ, 5% ਜਾਂ ਫਿਰ 18%, ਜਾਣੀ ਕਿ ਜਿਹੜੇ ਖਾਸ ਨੇ ਜਿਹੜੇ ਡੀ ਮੈਰਿਟ ਸਲੈਬ ਉਹ 40% ਕਰਤੇ ਨੇ। ਜਾਣੀ ਕਿ ਹੁਣ ਵੀ ਸਲੈਬ ਚਾਰ ਹੀ ਰੱਖੇ ਨੇ, ਜਿਸ ਦੇ ਵਿੱਚ ਪਹਿਲਾਂ ਜਿਹੜੇ ਚਾਰ ਸੀ ਉਸ ਦੇ ਵਿੱਚ 5% ਸੀ, 12 ਸੀ, 18 ਸੀ ਤੇ 28 ਸੀ। ਪਰ ਇਸ ਵਕਤ ਇੱਕ ਤਾਂ 0% ਟੈਕਸ ਆ ਤੇ ਉਸ ਤੋਂ ਬਾਅਦ ਜਿਹੜਾ ਅਗਲੇ 5%, 18% ਤੇ ਉਸ ਤੋਂ ਵੀ ਜਿਹੜਾ ਅਗਲਾ ਜਿਸ ਦੇ ਵਿੱਚ ਖਾਸ ਡੀਮੈਰਿਟ ਸਲੈਬ ਆ ਜਿਹੜਾ ਉਹ 40% ਕਰ ਦਿੱਤਾ ਗਿਆ। ਸਾਰੀ ਜਿਹੜੀ ਸੋਧ ਕੀਤੀ ਆ ਕੱਲ੍ਹ ਨੂੰ ਜਾਣੀ ਕਿ 22 ਸਤੰਬਰ 2025 ਤੋਂ ਲਾਗੂ ਹੋਣ ਵਾਲੀ ਹੈ, ਜਿਸ ਦੇ ਵਿੱਚ ਖਾਸ ਤੌਰ ਤੇ ਜਿਹੜੀਆਂ ਵਸਤੂਆਂ ਦੇ ਉੱਪਰ ਰੇਟ ਘਟਣ ਵਾਲਾ, ਉਹਨਾਂ ਦਾ ਜਿਹੜਾ ਟੈਕਸ ਘਟਣ ਵਾਲਾ, GST ਘਟਣ ਵਾਲਾ, ਗੁੱਡਸ ਸਰਵਿਸ ਟੈਕਸ ਘਟਣ ਵਾਲਾ, ਉਸ ਦੇ ਵਿੱਚ ਜਿਹੜੀਆਂ ਦਿਨ ਭਰ ਦੀਆਂ ਰੋਜ਼ਾਨਾ ਹਰ ਘਰ ਦੇ ਵਿੱਚ ਇਹ ਵਸਤੂਆਂ ਦੀ ਵਰਤੋਂ ਹੁੰਦੀ ਆ, ਉਹਨਾਂ ਤੇ ਕਿੰਨਾ ਕੁ ਅਸਰ ਪੈਣ ਵਾਲਾ। ਦਰਅਸਲ ਜਿਹੜੀਆਂ ਦਾ GST ਘੱਟ ਹੋ ਰਿਹਾ, ਸ਼ੈਂਪੂ, ਟੁੱਥਪੇਸਟ, Hair oil, toilet soap, shaving cream, toothbrush ਆਦਿ ਜਿਹੜੇ ਪ੍ਰੋਡਕਟ ਨੇ, ਘਰੇਲੂ ਦੇ ਜਿਹੜੇ ਦਿਨਚਰ ਦੀਆਂ ਵਸਤੂਆਂ ਨੇ, ਇਹਨਾਂ ਦੇ ਉੱਪਰ ਪਹਿਲਾਂ 18% GST ਲੱਗਦਾ ਸੀ, ਜਿਸ ਨੂੰ ਹੁਣ ਘਟਾ ਕੇ ਜਿਹੜਾ 5% ਕਰ ਦਿੱਤਾ। ਯਾਨੀ ਕਿ ਤੁਸੀਂ ਦੇਖੋ ਕਿ ਜਿਹੜੀ ਚੀਜ਼ ਦੇ ਉੱਪਰ 18% ਲੱਗਦਾ ਸੀ ਤੇ ਉਸ ਨੂੰ ਹੁਣ 5% ਕਰ ਦਿੱਤਾ, ਤੇ ਯਾਨੀ ਕਿ ਜਿਹੜਾ ਇਸ ਨੂੰ ਘਟਾ ਕੇ 5% ਕਰਤਾ, ਇਸ ਦੇ ਨਾਲ ਆਮ ਘਰੇਲੂ ਬਜਟ ਦੇ ਉੱਪਰ ਸਿੱਧੇ ਸਿੱਧੇ ਤੌਰ ਤੇ ਫਰਕ ਪੈਣ ਵਾਲਾ। ਉਦਾਹਰਨ ਦੇ ਤੌਰ ਤੇ ਜੇਕਰ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀ 200 ਰੁਪਏ ਦੀ 200 ਮਿਲੀਲੀਟਰ ਸ਼ੈਂਪੂ ਦੀ ਬੋਤਲ ਸੀ, ਪਹਿਲਾਂ 220 ਰੁਪਏ ਦੀ ਮਿਲਦੀ ਸੀ ਤੇ ਹੁਣ ਲਗਭਗ 195 ਰੁਪਏ ਤੇ 200 ਦੇ ਵਿੱਚ ਆ ਸਕਦੀ ਹੈ। ਯਾਨੀ ਕਿ ਤੁਸੀਂ ਦੇਖੋ ਕਿ 20 ਰੁਪਏ ਦਾ ਜਿਹੜਾ ਮੋਟਾ ਮੋਟਾ ਫਰਕ ਆ, ਇੱਕ 200 ਮਿਲੀਲੀਟਰ ਦੀ ਜਿਹੜੀ ਬੋਤਲ ਦੇ ਵਿੱਚ, ਜਿਹੜੀ ਸ਼ੈਂਪੂ ਦੀ ਬੋਤਲ ਆ, ਉਸ ਦੇ ਵਿੱਚ ਫਰਕ ਪੈਂਦਾ ਨਜ਼ਰ ਆਇਆ। ਤੇ ਉਸ ਤੋਂ ਵੀ ਅਗਲੀ ਗੱਲ, ਜਿਹੜੇ ਦੁੱਧ ਤੋਂ ਜਿਹੜੇ ਉਤਪਾਦ ਬਣਦੇ ਨੇ, ਪ੍ਰੋਡਕਟ ਬਣਦੇ ਨੇ, ਉਹਨਾਂ ਦੇ ਵਿੱਚ ਖਾਸ ਤੌਰ ਤੇ ਵੱਡੀ ਰਾਹਤ ਆ। ਹਾਲਾਂਕਿ ਜਿਹੜੀ ਬੀਤੇ ਦਿਨ ਵੀ ਖਬਰ ਆਈ ਸੀ ਕਿ ਪੰਜਾਬ ਦੇ ਵਿੱਚ ਰਾਹਤ ਮਿਲੀ ਆ, ਜਿਹੜੇ ਸਰਕਾਰ ਨੇ ਰੇਟ ਘਟਾਏ ਨੇ, ਪਰ ਜੋ GST ਦੇ ਵਿੱਚ ਰਾਹਤ ਮਿਲੀ ਆ ਉਸ ਦੇ ਵਿੱਚ ਸਿੱਧੇ ਤੌਰ ਤੇ, ਕਿਉਂਕਿ ਦੁੱਧ ਦੇ ਬਹੁਤ ਸਾਰੇ ਪ੍ਰੋਡਕਟ ਹਰ ਘਰ ਦੇ ਵਿੱਚ ਲਾਜ਼ਮੀ ਤੌਰ ਤੇ ਵਰਤੇ ਜਾਂਦੇ ਨੇ, ਜਿਸ ਦੇ ਵਿੱਚ ਬਟਰ, ਘੀ, ਪਨੀਰ, ਚੀਜ਼, ਜਿਹੜੀਆਂ ਅਜਿਹੀਆਂ ਚੀਜ਼ਾਂ ਨੇ, ਡੈਰੀ ਆਈਟਮਾਂ ਨੇ, ਉਹ ਪਹਿਲਾਂ ਉਹਨਾਂ ਦੇ ਉੱਪਰ 12% GST ਲੱਗਦਾ ਸੀ ਤੇ ਇਸ ਨੂੰ ਘਟਾ ਕੇ ਹੁਣ 5% ਕਰ ਦਿੱਤਾ। ਯਾਨੀ ਕਿ ਉਦਾਹਰਨ ਦੇ ਨਾਲ ਜੇਕਰ ਸਮਝੀਏ ਤਾਂ ਜਿਹੜਾ 100 ਗ੍ਰਾਮ ਬਟਰ ਦਾ ਪੈਕਟ ਸੀ, ਜਿਸ ਦੀ ਕੀਮਤ 62 ਰੁਪਏ ਸੀ, ਤੇ ਹੁਣ ਉਹ ਘਟ ਕੇ 58 ਰੁਪਏ। ਯਾਨੀ ਕਿ ਤੁਸੀਂ ਦੇਖੋ ਸਿੱਧੇ ਸਿੱਧੇ ਜਿਹੜੀ ਚੀਜ਼ ਪਹਿਲਾਂ ਤੁਹਾਨੂੰ ਬਟਰ 62 ਰੁਪਏ ਦੀ ਮਿਲਦੀ ਸੀ ਤੇ ਅੱਜ 58 ਦੀ, ਯਾਨੀ ਕਿ ਤੁਹਾਡਾ 4 ਰੁਪਏ ਦਾ ਡੇਲੀ ਦਾ ਇਸ ਇੰਨੇ ਕੁ ਪ੍ਰੋਡਕਟ ਦੇ ਵਿੱਚ ਬਚਤ ਹੋਣ ਲੱਗੀ। ਯਾਨੀ ਕਿ ਸਿੱਧੇ ਤੌਰ ਤੇ ਪਹਿਲਾਂ ਜਿਹੜੀਆਂ ਉਹ ਪ੍ਰੋਡਕਟ ਜਿਸ ਦੇ ਨਾਲ body related product, shampoo, oil, body oil ਜਾਂ ਫਿਰ ਹੇਅਰ ਆਇਲ, ਇਹਨਾਂ ਦਾ ਉੱਪਰ ਫਰਕ ਪਿਆ ਸੀ ਤੇ ਹੁਣ ਰਸੋਈ ਦੇ ਵਿੱਚ ਵੀ ਵੱਡਾ ਫਰਕ ਪਿਆ। ਯਾਨੀ ਕਿ ਜਿਹੜਾ ਘਰੇਲੂ ਬਜਟ ਆ ਉਸ ਦੇ ਵਿੱਚ ਜਿਹੜੀ ਰੋਜ਼ਾਨਾ ਦੀ ਜੇਬ ਆ ਉਹ ਹਲਕੀ ਹੁੰਦੀ ਨਜ਼ਰ ਆਏਗੀ। ਤੇ ਉਸ ਤੋਂ ਵੀ ਅਗਲੀ ਗੱਲ ਆ, ਨਮਕੀਨ ਅਤੇ ਜਿਹੜੇ ਕੁਝ ਤਿਆਰ ਕੀਤੇ ਹੋਏ ਖਾਣੇ ਨੇ, ਮਿਕਸਰ ਜਿਹੜੇ ਦੁਕਾਨਾਂ ਤੋਂ ਮਿਲਦੇ ਨੇ, ਉਹਨਾਂ ਦੇ ਵਿੱਚ ਵੀ ਵੱਡੀ ਕਟੌਤੀ ਹੋਈ ਹੈ, ਜਿਸ ਦੇ ਵਿੱਚ ਜਿਹੜੇ ਪ੍ਰੋਸੈਸਡ ਨਮਕੀਨ ਨੇ ਜਿਹੜੇ ਬਣ ਕੇ ਆਉਂਦੇ ਨੇ, ਭੁਜੀਆ ਮਿਕਸਚਰ ਆ ਜਿਹੜਾ, ਜਾਂ ਫਿਰ ਉਸ ਤੋਂ ਬਾਅਦ ਕੁਝ ਹੋਰ ਇਸੇ ਤਰੀਕੇ ਦੇ ਨਮਕੀਨ ਨੇ ਜਿਹੜੇ ਕਿ ਪਹਿਲਾਂ 12% ਦੇ GST goods and services tax ਦੇ ਵਿੱਚ ਆਉਂਦੇ ਸੀ, ਹੁਣ ਸਲੈਬ 5% ਦੇ ਵਿੱਚ ਰੱਖਿਆ ਗਿਆ। ਇਸ ਨਾਲ ਪੈਕਟ ਸਨੈਕਸ ਦੀ ਕੀਮਤ ਘਟ ਜਾਵੇਗੀ। ਤੇ ਉਸ ਤੋਂ ਵੀ ਅਗਲੀ ਗੱਲ ਹੈ, ਬੱਚਿਆਂ ਦੇ ਲਈ ਜਿਹੜੇ ਉਤਪਾਦ ਨੇ, ਪ੍ਰੋਡਕਟਸ ਨੇ, ਉਹਨਾਂ ਦੇ ਵਿੱਚ ਵੱਡੀ ਕਟੌਤੀ ਕੀਤੀ ਗਈ ਆ। ਬੱਚਿਆਂ ਦੇ ਜਿਹੜੇ ਨੈਪਕਿਨ ਨੇ, ਫੀਡਿੰਗ ਬੋਤਲਾਂ ਨੇ ਜਾਂ ਫਿਰ ਕਲੀਨਿਕਲ ਡਾਈਪਰਸ ਨੇ, ਉਹ ਪਹਿਲਾਂ 12% GST ਦੇ ਵਿੱਚ ਆਉਂਦੇ ਸੀ ਤੇ ਜਿਨ੍ਹਾਂ ਨੂੰ ਹੁਣ 5% ਦੇ ਵਿੱਚ ਕਰ ਦਿੱਤਾ ਗਿਆ। ਮਾਪਿਆਂ ਨੂੰ ਇਸ ਦੇ ਨਾਲ ਬਹੁਤ ਵੱਡੀ ਰਾਹਤ ਮਿਲਣ ਜਾ ਰਹੀ ਹੈ। ਤਾਂ ਤੁਸੀਂ ਦੇਖੋ ਕਿ ਸਿੱਧੇ ਤੌਰ ਤੇ ਘਰੇਲੂ ਲੋਕਾਂ ਨੂੰ, ਆਮ ਲੋਕਾਂ ਨੂੰ, ਮੱਧ ਵਰਗੀ ਲੋਕਾਂ ਨੂੰ ਕਿੰਨਾ ਫਰਕ ਪੈਣ ਵਾਲਾ। ਪਹਿਲਾਂ ਉਹ ਚੀਜ਼ਾਂ ਸ਼ੈਂਪੂ, ਆਇਲ, ਜਿਹੜੀਆਂ ਅਜਿਹੀਆਂ ਚੀਜ਼ਾਂ, ਸਾਬਣ, ਉਹਨਾਂ ਦੇ ਵਿੱਚ ਕਟੌਤੀ ਹੋਈ। ਉਸ ਤੋਂ ਬਾਅਦ ਰਸੋਈ ਦੀਆਂ ਚੀਜ਼ਾਂ ਦੇ ਵਿੱਚ ਕਟੌਤੀ ਹੋਈ ਤੇ ਉਸ ਤੋਂ ਅਗਲੀ ਗੱਲ ਹੈ ਕੁਝ ਜਿਹੜਾ ਨਮਕੀਨ ਭੁਜੀਏ ਦੇ ਵਿੱਚ ਕਟੌਤੀ ਹੋਈ ਤੇ ਉਸ ਤੋਂ ਬਾਅਦ ਜਿਹੜੇ ਬੱਚਿਆਂ ਦੇ ਪ੍ਰੋਡਕਟਸ ਨੇ, ਨੈਪਕਿਨ, ਫੀਡਿੰਗ ਬੋਤਲਾਂ, ਡਾਈਪਰਸ, ਇਹਨਾਂ ਦੇ ਵਿੱਚ ਕਟੌਤੀ ਹੋਈ। ਯਾਨੀ ਕਿ ਸਿੱਧੇ ਸਿੱਧੇ ਤੌਰ ਤੇ ਪਰਿਵਾਰਾਂ ਦਾ ਜਿਹੜਾ ਬਜਟ ਹਿੱਲ ਜਾਂਦਾ ਸੀ, ਉਸ ਨੂੰ ਕਿਸੇ ਨਾ ਕਿਸੇ ਤਰੀਕੇ ਦੀ ਰਾਹਤ ਮਿਲਦੀ ਆਈ ਹੈ। ਤੇ ਉਸ ਤੋਂ ਬਾਅਦ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਸਭ ਤੋਂ ਵੱਡੇ ਪੱਧਰ ਤੇ ਖੇਤੀ ਹੁੰਦੀ ਆ, ਖੇਤੀ ਪ੍ਰਧਾਨ ਸੂਬਾ ਵੀ ਕਹਿੰਦੇ ਨੇ। ਖੇਤੀ ਸੈਕਟਰ ਨੂੰ ਵੀ ਇਸ GST ਦੇ ਨਵੇਂ ਸਲੈਬਾਂ ਦੇ ਨਾਲ ਬਹੁਤ ਵੱਡਾ ਫਾਇਦਾ ਮਿਲਣ ਵਾਲਾ, ਜਿਸ ਦੇ ਵਿੱਚ ਟਰੈਕਟਰਾਂ ਦੇ ਟਾਇਰ ਨੇ ਜਿਹੜੇ, ਜਾਂ ਫਿਰ ਹੋਰ ਬਹੁਤ ਸਾਰੇ ਪਾਰਟਸ ਨੇ, ਜਾਂ ਫਿਰ ਡ੍ਰਿਪ ਇਰੀਗੇਸ਼ਨ ਸਿਸਟਮ ਆ, ਜਿਸ ਦੇ ਨਾਲ ਖੇਤੀ ਦੇ ਨਾਲ ਬਹੁਤ ਸਾਰੀਆਂ ਜੁੜੀਆਂ ਹੋਈਆਂ ਵਸਤੂਆਂ ਨੇ ਜਿਹੜੀਆਂ ਪਹਿਲਾਂ 12% ਦੇ ਵਿੱਚ ਆਉਂਦੀਆਂ ਸੀ ਜਾਂ 18% ਦੇ ਵਿੱਚ ਆਉਂਦੀਆਂ ਸੀ, ਹੁਣ ਇਹਨਾਂ ਨੂੰ ਜਿਹੜਾ ਸਿੱਧੇ ਤੌਰ ਤੇ 12 ਤੇ 18 ਵਾਲੀਆਂ ਨੂੰ 5% ਦੇ ਵਿੱਚ ਹੀ ਸ਼ਾਮਲ ਕਰ ਦਿੱਤਾ ਗਿਆ। ਤੁਸੀਂ ਦੇਖੋ ਕਿ ਕਿੰਨਾ ਫਾਇਦਾ ਹੋਣ ਵਾਲਾ। ਜਿਹੜੇ ਨਵੇਂ ਟਰੈਕਟਰ ਵੀ ਲੈਂਦੇ ਸੀ, ਉਹਨਾਂ ਦੇ ਟਾਇਰ, ਬਹੁਤ ਸਾਰਾ ਜਿਹੜਾ ਮੁਰੰਮਤ ਦਾ ਕੰਮ ਸੀ, ਨਵੇਂ ਜਿਹੜੇ ਉਹਨਾਂ ਦੇ ਵਿੱਚ ਮਸ਼ੀਨਰੀ ਦੇ ਵਿੱਚ ਬਹੁਤ ਸਾਰੀਆਂ ਉਹਨਾਂ ਦੀਆਂ ਚੀਜ਼ਾਂ ਪੈਂਦੀਆਂ ਸੀ, ਸਿੱਧਾ ਫਾਇਦਾ ਕਿਸਾਨਾਂ ਨੂੰ ਜਿਹੜਾ ਹੋਣ ਵਾਲਾ। ਤੇ ਉਸ ਤੋਂ ਵੀ ਅਗਲੀ ਗੱਲ, ਖੇਤੀ ਦੇ ਵਿੱਚ ਵੀ ਫਾਇਦਾ ਹੋ ਗਿਆ, ਰਸੋਈ ਦੇ ਵਿੱਚ ਵੀ ਫਾਇਦਾ ਹੋ ਗਿਆ, ਆਮ ਵਰਗ ਨੂੰ, ਬੱਚਿਆਂ ਨੂੰ ਵੀ ਫਾਇਦਾ ਹੋ ਗਿਆ। ਉਸ ਤੋਂ ਅਗਲੀ ਗੱਲ, ਵਾਹਨ ਜਿਹੜੇ ਛੋਟੀਆਂ ਗੱਡੀਆਂ ਵਰਤਦੇ ਨੇ ਘਰੇਲੂ ਪਰਿਵਾਰ, ਉਹਨਾਂ ਲਈ ਵੀ ਇੱਕ ਇਸ GST ਦੇ ਸਲੈਬਾਂ ਦੇ ਵਿੱਚ ਵੱਡਾ ਫਾਇਦਾ ਹੋਣ ਵਾਲਾ। ਛੋਟੀਆਂ ਕਾਰਾਂ ਜਿਹੜੀਆਂ ਕਿ ਤਕਰੀਬਨ 350 ਸੀਸੀ ਤੱਕ ਦੀਆਂ ਬਾਈਕਾਂ, ਦੇਖੋ ਕਿ ਛੋਟੀਆਂ ਕਾਰਾਂ ਤੇ ਨਾਲ 350 ਸੀਸੀ ਤੱਕ ਦੀਆਂ ਜਿਹੜੀਆਂ ਬਾਈਕਾਂ, ਜਿਸ ਦੇ ਵਿੱਚ ਖਾਸ ਤੌਰ ਤੇ ਕਿਹਾ ਜਾਂਦਾ ਕਿ 350 ਸੀਸੀ ਤੱਕ ਬੁਲੇਟ ਮੋਟਰਸਾਈਕਲ ਆ ਜਾਂਦਾ। ਉਸ ਤੋਂ ਬਾਕੀ ਜਿਹੜੇ ਕੁਝ ਜਿਹੜੇ ਛੋਟੇ ਮੋਟਰਸਾਈਕਲ ਨੇ, ਉਸ ਤੋਂ 100 ਸੀਸੀ, 150 ਸੀਸੀ, 180, 160 ਸੀਸੀ ਦੇ 220 ਸੀਸੀ ਤੱਕ ਆ ਜਾਂਦੇ ਨੇ। ਉਹਨਾਂ ਦੇ ਉੱਪਰ ਜਿਹੜਾ ਪਹਿਲਾਂ 28% GST ਲੱਗਦਾ ਸੀ, ਤਾਂ ਹੁਣ ਇਸ ਨੂੰ 18% ਕਰ ਦਿੱਤਾ। ਇਸ ਨੂੰ ਸਿੱਧੇ ਤੌਰ ਤੇ ਖਰੀਦਦਾਰਾਂ ਦੀ ਜਿਹੜੀ ਜੇਬ ਆ, ਉਹ ਹਲਕੀ ਹੁੰਦੀ ਨਜ਼ਰ ਆਈ ਹੈ। ਯਾਨੀ ਕਿ ਹਲਕੀ ਨਹੀਂ, ਉਹਨਾਂ ਦੇ ਵਿੱਚ ਕਹਿ ਦਈਏ ਕਿ ਓਨਾ ਬੋਝ ਨਹੀਂ ਪੈਂਦਾ। ਹਲਕੀ ਜੇਬ ਭਾਰੀ ਰਹੇਗੀ, ਜੇਬ ਬੋਝ ਦੇ ਨਾਲ ਨਹੀਂ ਬਲਕਿ ਜੇਬ ਤੁਹਾਡੀ ਨੋਟਾਂ ਦੇ ਨਾਲ ਭਾਰੀ ਰਹੇਗੀ, ਕਿਉਂਕਿ ਓਨੇ ਨੋਟ ਤੁਹਾਡੀ ਜੇਬ ਦੇ ਵਿੱਚੋਂ ਕੋਈ ਸਾਧਨ, ਕੋਈ ਗੱਡੀ ਖਰੀਦਣ ਦੇ ਲਈ ਨਹੀਂ ਲੱਗਣੇ। ਤੇ ਉਸ ਤੋਂ ਬਾਅਦ ਇਲੈਕਟ੍ਰੋਨਿਕਸ ਦੇ ਸਮਾਨ ਦੇ ਉੱਪਰ ਕੇਂਦਰ ਸਰਕਾਰ ਦੇ ਵੱਲੋਂ ਇਸੇ ਤਰੀਕੇ ਨਾਲ ਵੱਡੀ ਛੂਟ ਦਿੱਤੀ ਗਈ ਆ। ਏਅਰ ਕੰਡੀਸ਼ਨਰ, ਏਸੀ ਨੇ ਜਿਹੜੇ, ਜਾਂ ਫਿਰ ਡਿਸ਼ ਟਾਵਰ ਨੇ, ਉਸ ਤੋਂ ਬਾਅਦ ਟੀਵੀ ਵਰਗੀਆਂ ਇਲੈਕਟ੍ਰੋਨਿਕਸ ਉਪਕਰਨ ਨੇ ਜਿਹੜੇ ਪਹਿਲਾਂ 28% ਦੇ GST ਦੇ ਵਿੱਚ ਆਉਂਦੇ ਸੀ ਤੇ ਹੁਣ ਇਹਨਾਂ ਨੂੰ ਸਿੱਧੇ ਤੌਰ ਤੇ 18% ਕਰ ਦਿੱਤਾ। ਉਦਾਹਰਨ ਦੇ ਲਈ ਜੇਕਰ ਗੱਲ ਕਰੀਏ ਕਿ ਜੇਕਰ ਪਹਿਲਾਂ ਕਿਸੇ ਏਸੀ ਦੀ ਕੀਮਤ ਦੇ ਲਗਭਗ 3500 ਤੋਂ ਲੈ ਕੇ 4500 ਰੁਪਏ ਤੱਕ ਜਿਹੜੀ ਕੀਮਤ ਘਟ ਜਾਵੇਗੀ। ਯਾਨੀ ਕਿ ਤੁਸੀਂ ਦੇਖੋ ਕਿ ਕਿੰਨਾ ਕਿੰਨਾ ਫਾਇਦਾ ਹੋਣ ਵਾਲਾ ਕਿ 3500 ਤੋਂ ਲੈ ਕੇ 4500 ਤੱਕ। ਯਾਨੀ ਦੇਖੋ ਕਿ ਜਿਹੜਾ ਕੋਈ ਏਸੀ 40,000 ਤੱਕ ਦਾ ਆਉਂਦਾ ਸੀ, ਉਹ ਅੱਜ ਤੁਹਾਨੂੰ 35, 35.5, 36,000 ਰੁਪਏ ਤੱਕ ਜਿਹੜਾ ਉਹ ਮਿਲ ਸਕਦਾ। ਉਸ ਤੋਂ ਬਾਅਦ ਜਿਹੜਾ ਪੈਕਟ ਪਾਣੀ ਆ, ਪਾਣੀ ਦੀਆਂ ਬੋਤਲਾਂ ਨੇ ਜਿਹੜੇ ਜਾਂ ਫਿਰ ਗਲਾਸ ਨੇ, ਉਹਨਾਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਕਟੌਤੀ ਕੀਤੀ ਗਈ ਹੈ। 1 ਲੀਟਰ ਦੀ ਬੋਤਲ ਜਿਹੜੀ ਪਹਿਲਾਂ 15 ਰੁਪਏ ਦੀ ਸੀ, ਹੁਣ ਉਹ ਘੱਟ ਹੋ ਕੇ 14 ਰੁਪਏ ਦੀ ਕਰ ਦਿੱਤੀ ਹੈ। ਤੇ ਉਸ ਤੋਂ ਬਾਅਦ ਇਹ ਚੀਜ਼ਾਂ ਤਾਂ ਤੁਸੀਂ ਸੁਣ ਲਈਆਂ ਕਿ ਸਸਤੀਆਂ ਕੀ ਹੋਣੀਆਂ ਨੇ। ਇਸੇ ਦੇ ਨਾਲ ਕੁਝ ਚੀਜ਼ਾਂ ਮਹਿੰਗੀਆਂ ਵੀ ਹੋਣੀਆਂ ਨੇ, ਜਿਹੜੀਆਂ ਵੱਡੀਆਂ ਸਲੈਬਾਂ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ, ਜਿਸ ਦੇ ਨਾਲ ਜਿਸ ਤਰੀਕੇ ਮੈਂ ਪਹਿਲਾਂ ਕਿਹਾ ਸੀ ਕਿ ਤੁਹਾਡੀਆਂ ਜੇਬਾਂ ਦੇ ਉੱਪਰ ਬੋਝ ਨਹੀਂ ਪੈਣਾ, ਜੇਬਾਂ ਉਸ ਤਰੀਕੇ ਹਲਕੀਆਂ ਰਹਿਣਗੀਆਂ ਪਰ ਨੋਟਾਂ ਦੇ ਨਾਲ ਭਰੀਆਂ ਰਹਿਣਗੀਆਂ। ਪਰ ਹੁਣ ਜਿਹੜੀਆਂ ਚੀਜ਼ਾਂ ਦੀ ਤੁਹਾਨੂੰ ਗਿਣਤੀ ਕਰਾਵਾਂਗੇ, ਇਸ ਦੇ ਨਾਲ ਤੁਹਾਡੀਆਂ ਜੇਬਾਂ ਦੇ ਉੱਪਰ ਵਜਨ ਪਵੇਗਾ, ਬੋਝ ਪਵੇਗਾ ਤੇ ਜੇਬਾਂ ਬੋਝ ਦੇ ਨਾਲ ਭਾਰੀ ਹੋਣਗੀਆਂ, ਨੋਟਾਂ ਦੇ ਨਾਲ ਖਾਲੀ ਹੋ ਜਾਣਗੀਆਂ। ਜਿਸ ਦੇ ਵਿੱਚ ਕੁਝ ਵਸਤੂਆਂ ਦੇ ਉੱਪਰ GST ਵਧਾਇਆ ਗਿਆ, ਜਿਸ ਦੇ ਵਿੱਚ ਕਾਰਬੋਨੇਟਡ ਬਿਵਰੇਜਸ ਨੇ ਜਿਹੜੇ, ਜਿਸ ਦੇ ਵਿੱਚ ਉਸ ਤੋਂ ਵੀ ਅਗਲੀ ਗੱਲ ਸੋਡਾ ਪਾਣੀ, ਤੰਬਾਕੂ ਉਤਪਾਦ, ਲਗਜ਼ਰੀ ਕਾਰਾਂ ਹੁਣ ਸਿੱਧੇ ਤੌਰ ਤੇ 40% ਯਾਨੀ ਕਿ ਡੀਮੈਰਿਟ ਸਲੈਬ ਦੇ ਵਿੱਚ ਆਉਣਗੀਆਂ। ਤੇ ਤੁਸੀਂ ਦੇਖੋ ਕਿ ਹੁਣ ਤੰਬਾਕੂ ਦੇ ਜਿਹੜੇ ਬਹੁਤ ਸਾਰੇ ਉਤਪਾਦ ਬਣਦੇ ਨੇ, ਉਹ ਮਹਿੰਗੇ ਹੋ ਚੁੱਕੇ ਨੇ ਤੇ ਉਸ ਤੋਂ ਵੀ ਬਹੁਤ ਸਾਰੇ ਜਿਹੜੇ ਲੋਕ ਲਗਜ਼ਰੀ ਕਾਰਾਂ ਖਰੀਦਣ ਦੇ ਸ਼ੌਕੀਨ ਨੇ, ਲਗਜ਼ਰੀ ਲਾਈਫ ਜਿਉਣ ਦੇ ਸ਼ੌਕੀਨ ਨੇ, ਉਹਨਾਂ ਨੂੰ ਜਿਹੜਾ ਹੁਣ 40% ਡੀਮੈਰਿਟ ਸਲੈਬ ਦੇ ਵਿੱਚ ਆਉਣਾ ਪਵੇਗਾ, ਯਾਨੀ ਕਿ ਉਹਨਾਂ ਨੂੰ ਵੱਡਾ ਇੱਕ ਝਟਕਾ ਲੱਗਿਆ। ਤੇ ਉਸ ਤੋਂ ਬਾਅਦ ਕੋਲਾ, ਲਿਗਨਾਈਟ, ਪੀਟ ਜਾਂ ਫਿਰ ਫੋਸਿਲ ਫਿਊਲਸ ਨੇ ਜਿਹੜੇ, ਉਹ GST 5% ਤੋਂ ਵਧਾ ਕੇ 18% ਕਰ ਦਿੱਤਾ ਗਿਆ। ਤਾਂ ਤੁਸੀਂ ਦੇਖੋ ਕਿ ਇਹ ਜਿੰਨੀਆਂ ਤੁਹਾਨੂੰ ਅਸੀਂ ਸਾਰੀਆਂ ਸਲੈਬਾਂ ਗਿਣਾਈਆਂ ਨੇ ਕਿ ਕਿਸੇ ਨੂੰ ਜਿਹੜਾ 18 ਤੋਂ 5 ਤੇ ਲਿਆਂਦਾ, 12 ਤੋਂ 5 ਤੇ ਲਿਆਂਦਾ, ਕਿਸੇ ਨੂੰ 5 ਤੋਂ 18 ਤੇ, ਇਹ ਇਸੇ ਤਰੀਕੇ ਦੇ ਨਾਲ ਜਿਹੜੇ ਕੱਲ੍ਹ ਤੋਂ ਨਵੀਆਂ ਕੀਮਤਾਂ ਨੇ ਪੂਰੇ ਦੇਸ਼ ਭਰ ਦੇ ਵਿੱਚ ਲਾਗੂ ਹੋਣ ਜਾਣੀਆਂ ਨੇ। ਤੇ ਕੁੱਲ ਮਿਲਾ ਕੇ ਜੇਕਰ ਦੇਖਿਆ ਜਾਵੇ, ਇਸ ਦਾ ਮੋਟੇ ਤੌਰ ਤੇ ਸਿੱਟਾ ਕੱਢੀਏ ਤਾਂ ਕੇਂਦਰ ਸਰਕਾਰ ਦੇ ਵੱਲੋਂ ਆਮ ਪਰਿਵਾਰ ਵਾਲੇ ਲੋਕਾਂ ਨੂੰ ਜਿਹੜਾ ਸਿੱਧੇ ਤੌਰ ਤੇ ਫਾਇਦਾ ਦੇਣ ਦੀ ਕੋਸ਼ਿਸ਼ ਕੀਤੀ ਆ। ਦੀਵਾਲੀ ਤੋਂ ਪਹਿਲਾਂ ਇੱਕ ਵਾਰ ਲੋਕਾਂ ਨੂੰ ਇੱਕ ਖਾਸ ਖੁਸ਼ਖਬਰੀ ਆ ਜਿਹੜੀ ਕੇਂਦਰ ਸਰਕਾਰ ਦੇ ਵੱਲੋਂ ਦਿੱਤੀ ਗਈ ਆ। ਤੇ ਇਸੇ ਕੀਮਤਾਂ ਬਾਰੇ ਤੁਹਾਡੇ ਕੀ ਵਿਚਾਰ ਨੇ ਕਿ ਕਿਸੇ ਤਰੀਕੇ ਦੀ ਕਿਹੜੀ ਕੀਮਤ ਦੇ ਵਿੱਚ ਹੋਰ ਕਟੌਤੀ ਹੋਣੀ ਚਾਹੀਦੀ ਸੀ ਜਾਂ ਫਿਰ ਕਿਹੜੀ ਮਹਿੰਗੀ ਕਰਤੀ ਉਹ ਨਹੀਂ ਹੋਣੀ ਚਾਹੀਦੀ ਸੀ ਜਾਂ ਕਿਹੜੀ ਸਸਤੀ ਕਰਤੀ ਉਹ ਮਹਿੰਗੀ ਹੋਣੀ ਚਾਹੀਦੀ ਸੀ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।